ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਛਿੰਝ ਮੇਲਾ, ਸਾਲਾਨਾ ਛਿੰਝ ਮੇਲਾ ਹੋ ਰਿਹਾ, ਸਾਰੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਸਾਰੇ NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ। ਇਸ ਵਾਰ ਜੱਸਾ ਪੱਟੀ ਜੇਤੂ ਰਿਹਾ ਇੱਕ ਨੰਬਰ ਤੇ, 2 ਨੰਬਰ ਤੇ ਪ੍ਰਿਤਪਾਲ ਜੇਤੂ ਰਿਹਾ। ਬਹੁਤ ਵਧੀਆ ਛਿੰਝ ਮੇਲਾ ਹੋਇਆ, ਬਹੁਤ ਵਧੀਆ ਸੰਪੰਨ ਹੋਇਆ, ਬਹੁਤ ਖੁਸ਼ੀ ਦੀ ਗੱਲ ਹੈ। ਇਲਾਕਾ ਨਿਵਾਸੀਆਂ ਨੂੰ, ਸਾਰੇ ਹੀ ਪਿੰਡ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ ਜੀ। SHO ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਤੂਆਂ ਦਾ ਇਨਾਮ ਕੀ ਦਿੱਤਾ?
ਹੈਂ? ਜੇਤੂਆਂ ਨੂੰ ਇਨਾਮ, ਪਹਿਲਾ ਇਨਾਮ ਮੋਟਰਸਾਈਕਲ ਦਿੱਤਾ, ਦੂਜਾ ਇਨਾਮ 5100 ਦਿੱਤਾ, 51,000 ਦਿੱਤਾ। ਤੇ ਇਸ ਤਰ੍ਹਾਂ ਸਾਰਾ ਮੇਲਾ ਬਹੁਤ ਵਧੀਆ ਸੰਪੰਨ ਹੋਇਆ, ਬਹੁਤ ਵਧੀਆ ਖੁਸ਼ੀ ਨਾਲ ਕੰਮ ਹੋਇਆ, ਸਾਰਾ ਹੀ ਨੇਤਰੇ ਵਧੀਆ ਨਿਬੜਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।